ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਆਤਮ ਰਾਮ ਪਰਗਾਸੁ ਗੁਰ ਤੇ ਹੋਵੈ, ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੈ। ਮਨ ਨਿਰਮਲ ਅਨਦਿਨ ਭਗਤੀ ਰਾਤਾ, ਭਗਤ ਕਰੇ ਹਰ ਪਾਵਣਿਆ। ਹਉ ਵਾਰੀ ਜਿਉ ਵਾਰੀ ਆਪ ਭਗਤ ਕਰਨ, ਅਵਰਾ ਭਗਤ ਕਰਾਵਣਿਆ। ਤਿਨਾ ਭਗਤ ਜਨਾ ਕੋ ਸਦ ਨਮਸਕਾਰ ਕੀਜੈ, ਜੋ ਅਨਦਿਨ ਹਰ ਗੁਣ ਗਾਵਣਿਆ। ਰਹਾਉ। ਆਪੇ ਕਰਤਾ ਕਾਰਨ ਕਰਾਏ, ਜਿਤ ਭਾਵੈ ਤਿਤ ਕਾਰੇ ਲਾਏ। ਪੂਰੈ ਭਾਗ ਗੁਰ ਸੇਵਾ ਹੋਵੈ, ਗੁਰ ਸੇਵਾ ਤੇ ਸੁਖ ਪਾਵਣਿਆ। ਮਰ ਮਰ ਜੀਵੈ ਤਾਂ ਕਿਛ ਪਾਏ, ਗੁਰ ਪ੍ਰਸਾਦੀ ਹਰ ਮਨ ਵਸਾਏ। ਸਦਾ ਮੁਕਤ ਹਰ ਮਨ ਵਸਾਏ, ਸਹਿਜੇ ਸਹਿਜ ਸਮਾਵਣਿਆ। ਬਹੁ ਕਰਮ ਕਮਾਵੇ ਮੁਕਤ ਨ ਪਾਏ, ਦਿਸੰਤਰ ਭਵੈ ਦੂਜੈ ਭਾਏ ਖਵਾਏ। ਬਿਰਥਾ ਜਨਮ ਗਵਾਇਆ ਕਪਟੀ, ਬਿਨ ਸ਼ਬਦੇ ਦੁਖ ਪਾਵਣਿਆ। ਧਾਵਤ ਰਾਖੈ ਠਾਕ ਰਹਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਸਤਿਗੁਰ ਆਪੇ ਮੇਲ ਮਿਲਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਇਕ ਕੂੜ ਲਾਗੇ ਕੂੜੇ ਫਲ ਪਾਏ, ਦੂਜਾ ਭਾਏ ਬਿਰਥਾ ਜਨਮ ਗਵਾਏ।
ਆਪ ਡੁੱਬੇ ਸਗਲੇ ਕੁਲ ਡੋਬੇ, ਕੂੜ ਬੋਲ ਬਿਖ ਖਾਵਣਿਆ। ਇਸ ਤਨ ਮੈਂ ਮਨ ਕੋ ਗੁਰਮੁਖ ਦੇਖੈ, ਭਾਏ ਭਗਤ ਜਾਂ ਹਉਮੈ ਸੋਖੈ। ਸਿੱਧ ਸਾਧਕ ਮੋਹਣ ਧਾਰੀ ਰਹੇ ਲਿਵ ਲਾਏ, ਤਿਨ ਭੀ ਤਨ ਮੈਂ ਮਨ ਨਾ ਦਿਖਾਵਣਿਆ। ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੈ ਕੀਤੈ ਕਿਆ ਹੋਈ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ। ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੈ ਕਿਆ ਹੋਈ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 123 ਤੋਂ ਆਰੰਭ ਹੋ ਕੇ 124 ਤੇ ਇਸ ਪਾਵਨ ਸ਼ਬਦ ਦੀ ਸੰਪੂਰਨਤਾ ਹੈ। ਗੁਰੂ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ ਆਪ ਭਗਤ ਕਰਨ, ਅਵਰਾਂ ਭਗਤ ਕਰਾਵਣਿਆ। ਸਭ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਜਾਂਦੀ ਹੈ ਜਿਹੜੇ ਆਪ ਭਗਤੀ ਕਰਦੇ ਆ ਤੇ ਦੂਸਰਿਆਂ ਨੂੰ ਭਗਤੀ ਕਰਨ ਦੀ ਪ੍ਰੇਰਣਾ ਕਰਦੇ ਹਨ। ਇੱਥੇ ਭਗਤ ਦਾ ਅਰਥ ਜੋ ਆਪਾਂ ਪਿੱਛੇ ਵੀ ਵਿਚਾਰ ਕਰਦੇ ਆ ਰਹੇ ਹਾਂ, ਜਦੋਂ ਭੱਬਾ ਗੱਗਾ ਤੱਤੇ ਨੂੰ ਸਿਹਾਰੀ ਆਏਗੀ ਉਦੋਂ ਇਹਦਾ ਅਰਥ ਹੈ ਭਗਤੀ। ਇੱਕ ਭਗਤ ਦੇ ਤੱਤੇ ਨੂੰ ਔਂਕੜ ਆਉਂਦਾ, ਉੱਥੇ ਇੱਕ ਭਗਤ ਦੀ ਗੱਲ ਹੈ। ਜਿੱਥੇ ਤੱਤਾ ਮੁਕਤਾ ਹੈ ਉੱਥੇ ਜ਼ਿਆਦੇ ਭਗਤਾਂ ਦੀ ਗੱਲ ਹੈ। ਇੱਥੇ ਹੁਣ ਗੱਲ ਭਗਤੀ ਦੀ ਕਰ ਰਹੇ ਆ। ਹਉ ਵਾਰੀ ਜਿਉ ਵਾਰੀ ਆਪ ਭਗਤ ਕਰਨ, ਅਵਰਾ ਭਗਤ ਕਰਾਵਣਿਆ। ਉਹ ਗੁਰੂ ਕੇ ਪਿਆਰੇ ਜਿਨ੍ਹਾਂ ਦੇ ਸੰਗ ਕਰਨ ਦੇ ਨਾਲ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਆ ਨਾ, ਜਨ ਆਵਣ ਕਾ ਇਹ ਹੈ ਸੁਭਾਵ, ਜਨ ਕੇ ਸੰਗ ਚਿਤ ਆਵੇ ਨਾਉ। ਜਿਨ੍ਹਾਂ ਕੋਲ ਬੈਠ ਕੇ ਪਰਮੇਸ਼ਰ ਦੀ ਗੱਲ ਹੋਵੇ, ਬਾਣੀ ਦੀ ਗੱਲ ਹੋਵੇ, ਨਹੀਂ ਤਾਂ ਉਹੀ ਗੱਲਾਂ ਫਿਰ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਵਿਕਾਰਾਂ ਦੀਆਂ ਗੱਲਾਂ ਤਾਂ ਸਾਰੀ ਜ਼ਿੰਦਗੀ ਚੱਲਦੀ ਰਹਿੰਦੀ। ਤੇ ਉਹਨਾਂ ਦਾ ਇੱਕ ਮਕਸਦ ਹੁੰਦਾ ਹੈ ਪ੍ਰੇਰਨਾ ਕਰਨੀ। ਪ੍ਰਭੂ ਦੇ ਪਿਆਰੇ ਜਿਹੜੇ ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਹਉ ਵਾਰੀ ਜਿਉ ਵਾਰੀ ਆਪ ਭਗਤ ਕਰਨ, ਅਵਰਾਂ ਭਗਤ ਕਰਾਵਣਿਆ ਤਿਨਾ ਭਗਤ ਜਨਾ ਕੋ ਸਦ ਨਮਸਕਾਰ। ਹੁਣ ਇੱਥੇ ਭਗਤ ਸ਼ਬਦ ਆ ਗਿਆ, ਭੱਬਾ ਗੱਗਾ ਤੱਤਾ ਮੁਕਤਾ ਹੈ, ਭਾਵ ਬਹੁਤ ਭਗਤਾਂ ਦੀ ਗੱਲ ਹੈ। ਸਭ ਕਹਿੰਦੇ ਭਾਈ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਤਿਨਾ ਭਗਤ ਜਨਾ ਕੋ ਸਦ ਨਮਸਕਾਰ, ਉਹਨਾਂ ਨੂੰ ਨਮਸਕਾਰ ਕਰਨੀ ਬਣਦੀ ਹੈ। ਤਿਨਾ ਭਗਤ ਜਨਾ ਕੋ ਸਦ ਨਮਸਕਾਰ ਕੀਜੈ, ਕਿਹਨਾਂ ਨੂੰ? ਜੋ ਅਨ ਦਿਨ ਹਰ ਗੁਣ ਗਾਵਣਿਆ। ਅਨ ਦਿਨ ਹਰ ਵੇਲੇ, ਡੇ ਨਾਈਟ, ਹਰ ਵੇਲੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ। ਰਹਾਉ। ਆਤਮ ਰਾਮ ਪਰਗਾਸ ਗੁਰ ਤੇ ਹੋਵੈ। ਹੁਣ ਸਾਰਿਆਂ ਦੇ ਅੰਦਰ ਪਰਮਾਤਮਾ ਹੈ, ਪਰ ਇਹਦਾ ਚਾਨਣ ਕਿੱਦਾਂ ਹੁੰਦਾ ਹੈ? ਇਹ ਗੁਰੂ ਤੋਂ ਸਮਝ ਆਉਂਦੀ ਹੈ। ਗੁਰੂ ਨੇ ਸਾਨੂੰ ਰਸਤਾ ਦੱਸਣਾ ਹੈ, ਗੁਰੂ ਨੇ ਸਾਨੂੰ ਸਮਝ ਦੇਣੀ। ਆਤਮ ਰਾਮ ਪ੍ਰਗਾਸ ਗੁਰ ਤੇ ਹੋਵੈ। ਇਸੇ ਕਰਕੇ ਮਨ ਨੂੰ ਕਹਿੰਦੇ ਨਾ, ਸੰਬੋਧਨ ਕਰਦੇ ਸਤਿਗੁਰੂ ਜੀ, ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਗੁਰੂ ਦੀ ਮੱਤ ਲੈ ਕੇ ਅੰਦਰਲੀ ਪਰਮੇਸ਼ਰ ਦੀ ਜੋਤ ਨਾਲ ਜੁੜਨਾ ਕਰ, ਉਹ ਸਾਰਿਆਂ ਦੇ ਵਿੱਚ ਹੈ। ਆਤਮ ਰਾਮ ਪ੍ਰਗਾਸ ਗੁਰ ਤੇ ਹੋਵੈ, ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੈ। ਜਿਸ ਵੇਲੇ ਮਨ ਨੂੰ ਹਉਮੈ ਦੀ ਮੈਲ ਲੱਗ ਜਾਂਦੀ ਹੈ, ਹੁਣ ਜਿੱਥੇ ਸਤਿਗੁਰੂ ਸਵਾਲ ਕਰਦੇ ਆ ਨਾਲ ਇਹਦਾ ਜਵਾਬ ਵੀ ਦਿੰਦੇ, ਜੁਗਤੀ ਵੀ ਦੱਸਦੇ। ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੈ। ਗੁਰ ਸ਼ਬਦ ਦੇ ਨਾਲ ਕਿੱਦਾਂ ਖੋਏਗੀ? ਜਿੱਦਾਂ ਜਿੱਦਾਂ ਅਸੀਂ ਬਾਣੀ ਨੂੰ ਪੜ੍ਹਨ ਦਾ ਯਤਨ ਕਰਾਂਗੇ, ਫਿਰ ਵਿਚਾਰਾਂਗੇ, ਵਿਚਾਰ ਕੇ ਉਹਨੂੰ ਅਮਲ ਦੇ ਵਿੱਚ ਲਿਆਵਾਂਗੇ ਵੀ ਸਤਿਗੁਰੂ ਦਾ ਉਪਦੇਸ਼ ਹੈ।
ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੈ, ਮਨ ਨਿਰਮਲ ਅਨਦਿਨ ਭਗਤੀ ਹੀ ਰਾਤਾ। ਜਿਹੜਾ ਮਨ ਪਵਿੱਤਰ ਹੈ ਨਾ, ਨਿਰਮਲ ਹੈ, ਹਰ ਵੇਲੇ ਉਹ ਭਗਤੀ ਵਿੱਚ ਰਤਿਆ ਰਹਿੰਦਾ ਹੈ। ਭਗਤ ਕਰੇ ਹਰ ਪਾਵਣਿਆ, ਭਗਤੀ ਕਰਕੇ ਹੀ ਹਰੀ ਦੀ ਪ੍ਰਾਪਤੀ ਹੈ। ਤੇ ਜਿਹੜੇ ਭਗਤੀ ਕਰਦੇ ਆ, ਸਤਿਗੁਰੂ ਕਹਿੰਦੇ ਹਉ ਵਾਰੀ ਜਿਉ ਵਾਰੀ ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ, ਤਿਨਾ ਭਗਤ ਜਨਾ ਕੋ ਸਦ ਨਮਸਕਾਰ ਕੀਜੈ, ਜੋ ਅਨਦਿਨ ਹਰ ਗੁਣ ਗਾਵਣਿਆ। ਰਹਾਉ। ਆਪੇ ਕਰਤਾ ਕਾਰਨ ਕਰਾਏ। ਉਹ ਕਾਰਨ ਵੀ ਪਰਮੇਸ਼ਰ ਆਪ ਪੈਦਾ ਕਰਦਾ ਹੈ, ਕਾਰਨ ਕੁਨਿੰਦ ਹੈ। ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਦੀ ਆਪਾਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਉਹ ਸਤਿਗੁਰੂ ਜੀ ਨੂੰ ਸਾਧੂ ਮਿਲਦਾ ਹੈ, ਸਤਿਗੁਰੂ ਨੂੰ ਸਵਾਲ ਕਰਦਾ ਹੈ, ਤੇਰਾ ਗੁਰੂ ਕੌਣ ਹੈ? ਮੈਂ ਹਲੇ ਗੁਰੂ ਧਾਰਨ ਨਹੀਂ ਕੀਤਾ, ਤੂੰ ਨਿਗੁਰਾ ਹੈ, ਮੇਰਾ ਜਨਮ ਵੀ ਭ੍ਰਿਸ਼ਟ ਕਰ ਦਿੱਤਾ, ਇਹ ਕਾਰਨ ਬਣਾ ਦਿੱਤਾ ਪਰਮੇਸ਼ਰ। ਅੰਦਰ ਚੋਟ ਲੱਗ ਗਈ, ਘਰ ਆ ਗਏ। ਬਾਣੀ ਤਾਂ ਪਹਿਲਾਂ ਵੀ ਸੁਣੀ ਹੋਏਗੀ, ਪਰ ਅੱਜ ਭਾਵਨਾ ਦੇ ਨਾਲ ਉਹ ਸ਼ਬਦ ਨੂੰ ਸੁਣਦੇ ਆ, ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਪਹੁੰਚ ਜਾਂਦੇ। ਕਾਰਨ ਬਣਦਾ ਹੈ ਕਾਰਨ। ਤੇ ਜਿਸ ਵੇਲੇ ਜੀਵਨ ਦੇ ਵਿੱਚ ਇਸ ਗੱਲ ਨੂੰ ਆਪਾਂ ਸਮਝ ਲੈਂਦੇ ਹਾਂ ਵੀ ਇਹ ਕਾਰਨ ਕਰਨ ਵਾਲਾ ਪਰਮੇਸ਼ਰ ਹੈ, ਸਭ ਕੁਝ ਉਹ ਕਰਦਾ ਹੈ। ਆਪੇ ਕਰਤਾ ਕਾਰਨ ਕਰਾਏ, ਜਿਤ ਭਾਵੈ ਤਿਤ ਕਾਰੇ ਲਾਏ। ਹੁਣ ਇਹ ਅਰਥ ਜਿਹੜੇ ਨਾ ਇਸ ਪੰਕਤੀਆਂ ਦੇ ਲੋਕੀ ਕਰਦੇ, ਕੋਈ ਗੱਲ ਨਹੀਂ, ਅਸੀਂ ਜੇ ਸ਼ਰਾਬ ਪੀਂਦੇ ਹਾਂ ਵਾਹਿਗੁਰੂ ਦਾ ਹੀ ਹੁਕਮ ਹੈ, ਜੇ ਅਸੀਂ ਗਲਤ ਕੰਮ ਕਰਦੇ ਹਾਂ ਤੇ ਵਾਹਿਗੁਰੂ ਦਾ ਹੁਕਮ ਹੈ। ਇੱਥੇ ਗੱਲ ਭਗਤੀ ਦੀ ਹੋ ਰਹੀ ਹੈ। ਕਹਿੰਦੇ ਜਿਤ ਭਾਵੇ ਉਹਨੂੰ ਭਾ ਜਾਏ, ਤਿਤ ਕਾਰੇ ਲਾਏ, ਪੂਰੇ ਭਾਗ ਗੁਰ ਸੇਵਾ ਹੋਵੇ। ਜਦੋਂ ਪੂਰੇ ਭਾਗ ਭਾਵ ਸਤਿਗੁਰ ਦੀ ਰਹਿਮਤ ਹੋ ਜਾਂਦੀ ਆ, ਮਨੁੱਖ ਦੀ ਕਿਸਮਤ ਜਦੋਂ ਜੁੜਦਾ ਹੈ, ਪੂਰੇ ਭਾਗ ਗੁਰ ਸੇਵਾ ਹੋਵੇ, ਗੁਰ ਸੇਵਾ ਤੇ ਸੁਖ ਪਾਵਣਿਆ। ਗੁਰੂ ਦੀ ਸੇਵਾ ਦੇ ਨਾਲ ਹੀ ਆਤਮਿਕ ਸੁੱਖ ਦੀ ਪ੍ਰਾਪਤੀ। ਕਿਉਂਕਿ ਜਿਨ੍ਹਾਂ ਨੇ ਕੀਤਾ ਨਾ, ਉਹਨਾਂ ਨੇ ਕਰਕੇ ਸਾਨੂੰ ਦਿਖਾਇਆ। ਗੁਰੂ ਅਮਰਦਾਸ ਕਹਿੰਦੇ ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨਾ ਲੱਗੇ ਆਏ, ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਹਰ ਸੇਤੀ ਮਨ ਰਵ ਰਿਹਾ, ਸੱਚੇ ਰਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਸੇਵਾ ਦੇ ਪੁੰਜ ਕਿਹਾ ਜਾਂਦਾ ਗੁਰੂ ਅਮਰਦਾਸ ਜੀ। ਉਹਨਾਂ ਨੇ ਦੱਸਿਆ ਵੀ ਸੇਵਾ ਭਗਤੀ ਕਰਕੇ ਕੀ ਮਿਲਦਾ ਹੈ। ਆਪੇ ਕਰਤਾ ਕਾਰਨ ਕਰਾਏ, ਜਿਤ ਭਾਵੈ ਤਿਤ ਕਾਰੇ ਲਾਏ। ਪੂਰੇ ਭਾਗ ਗੁਰ ਸੇਵਾ ਹੋਵੇ, ਗੁਰ ਸੇਵਾ ਤੇ ਸੁਖ ਪਾਵਣਿਆ। ਮਰ ਮਰ ਜੀਵੈ ਤਾਂ ਕਿਛ ਪਾਏ। ਜਦੋਂ ਅਸੀਂ ਇਹ ਹੁਣ ਸ਼ਬਦ ਦੋ ਵਾਰੀ ਆਇਆ ਮਰ ਮਰ, ਜੇ ਇਕੱਠਾ ਪੜ੍ਹ ਗਏ ਤੇ ਇਹਦਾ ਅਰਥ ਵੀ ਨਹੀਂ ਬਣਦੇ। ਜੇ ਇਹਨੂੰ ਇੱਧਰ ਰੁਕ ਜਾਂਗੇ, ਮਰ ਮਰ ਜੀਵੇ, ਭਾਵ ਕੁਛ ਮਰਿਆ, ਹਉਮੈ ਮਰੇਗੀ, ਹੰਕਾਰ ਮਰੇਗਾ ਤੇ ਫਿਰ ਮਰ ਕੇ ਆਤਮਿਕ ਜੀਵਨ ਮਿਲਦਾ। ਮਰ ਮਰ ਜੀਵੈ ਤਾਂ ਕਿਛ ਪਾਏ, ਗੁਰ ਪ੍ਰਸਾਦੀ ਹਰ ਮਨ ਵਸਾਏ। ਗੁਰੂ ਦੀ ਕਿਰਪਾ ਦੇ ਨਾਲ ਉਹ ਹਰੀ ਪਰਮੇਸ਼ਰ ਦੇ ਹਿਰਦੇ ਵਿੱਚ ਨਾਮ ਵਸਾ ਦਿੰਦਾ ਹੈ। ਸਦਾ ਮੁਕਤ ਹਰ ਮਨ ਵਸਾਏ, ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਵਸਾਇਆ ਉਹ ਸਦਾ ਵਿਕਾਰਾਂ ਤੋਂ ਮੁਕਤ ਹੋ ਗਏ। ਸਹਿਜੇ ਸਹਿਜ ਸਮਾਵਣਿਆ, ਉਹ ਸਹਿਜੇ ਹੀ ਆਤਮਿਕ ਡੋਲਤਾ ਦੇ ਵਿੱਚ ਲੀਨ ਹੋ ਜਾਂਦੇ। ਤੇ ਕਈ ਐਸੇ ਲੋਕ ਹਨ, ਬਹੁ ਕਰਮ ਕਮਾਵੇ ਮੁਕਤ ਨਾ ਪਾਏ। ਕਰਮ ਤਾਂ ਬਹੁਤ ਕਰਦੇ ਆ, ਪਰ ਉਹਨਾਂ ਨੂੰ ਵਿਕਾਰਾਂ ਤੋਂ ਮੁਕਤੀ ਨਹੀਂ ਮਿਲਦੀ, ਉਹਨਾਂ ਵਿਕਾਰਾਂ ਦੇ ਵਿੱਚ ਹੀ ਘੁੰਮੀ ਜਾਂਦੇ। ਬਹੁ ਕਰਮ ਕਮਾਏ, ਗੁਰੂ ਸਾਹਿਬ ਦਾ ਸ਼ਬਦ ਹੈ, ਕਰਮ ਕਰੇ ਗੁਰ ਸ਼ਬਦ ਨਾ ਪਛਾਣੇ, ਮਰ ਜਨਮੇ ਬਾਰੋ ਬਾਰ। ਕਰਮ ਤਾਂ ਚੰਗਾ ਕਰਦਾ, ਕਰਮ ਬਹੁਤ ਚੰਗਾ ਹੈ। ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਤੂੰ ਗੁਰਦੁਆਰੇ ਆਉਂਦਾ, ਮੱਥਾ ਟੇਕਦਾ, ਕਰਮ ਚੰਗਾ ਹੈ, ਪਰ ਜੇ ਨੀਅਤ ਚੰਗੀ ਨਹੀਂ ਨਾ, ਤੇ ਸਤਿਗੁਰੂ ਕਹਿੰਦੇ ਭਾਈ ਸੀਸ ਨਿਵਾਇਆ ਕਿਆ ਥੀਏ, ਜਾਂ ਹਿਰਦੇ ਕਸੂਦੇ ਜਾਏ। ਕਰਮ ਤਾਂ ਚੰਗਾ ਕਰ ਰਿਹਾ, ਬਹੁ ਕਰਮ ਕਮਾਵੇ ਮੁਕਤ ਨਾ ਪਾਏ। ਦਿਸੰਤਰ ਭਵੈ ਦੂਜੇ ਭਾਏ ਖਵਾਏ। ਉਹ ਭਾਵ ਰੱਬ ਨੂੰ ਛੱਡ ਕੇ, ਆਪਣਾ ਘਰ ਛੱਡ ਕੇ ਭਟਕ ਰਿਹਾ। ਦਿਸੰਤਰ ਭਵੈ, ਵੀ ਇੱਥੋਂ ਕੁਛ ਮਿਲ ਜਾਏਗਾ, ਇੱਥੋਂ ਕੁਛ ਮਿਲ ਜਾਏਗਾ। ਤੇ ਗੁਰੂ ਸਾਹਿਬ ਕਹਿੰਦੇ ਦਿਸੰਤਰ ਭਵੈ ਦੂਜੇ ਭਾਏ ਖਵਾਏ, ਦੂਜੇ ਪਿਆਰ ਦੇ ਵਿੱਚ ਉਹਨੂੰ ਖਵਾਰੀ ਮਿਲਦੀ ਹੈ। ਬਿਰਥਾ ਜਨਮ ਗਵਾਇਆ ਕਪਟੀ। ਕਪਟੀ ਉਹਨੂੰ ਕਹਿੰਦੇ ਜਿਹੜਾ ਬਾਹਰੋਂ ਕੁਛ ਹੈ ਅੰਦਰੋਂ ਕੁਛ ਹੈ। ਬਿਰਥਾ ਜਨਮ ਗਵਾਇਆ ਕਪਟੀ, ਬਿਨ ਸ਼ਬਦੇ ਦੁੱਖ ਪਾਵਣਿਆ। ਉਹ ਗੁਰੂ ਦੇ ਸ਼ਬਦ ਤੋਂ ਬਿਨਾਂ ਦੁੱਖ ਪ੍ਰਾਪਤ ਕਰਦਾ ਹੈ।
ਧਾਵਤ ਰਾਖੇ ਠਾਕ ਰਹਾਏ। ਧਾਵਤ ਕਹਿੰਦੇ ਜਾਂ ਧਾਇਆ ਮਤਲਬ ਦੌੜਦਾ ਮਨ ਜਿਹੜਾ ਨਾ, ਉਹਨੂੰ ਰੋਕਣਾ। ਗੁਰੂ ਸਾਹਿਬ ਨੇ ਬੜਾ ਸੋਹਣਾ ਤਰੀਕਾ ਦੱਸਿਆ। ਮਨ ਜਿਹੜਾ ਬਹੁਤ ਦੌੜਦਾ ਹੈ, ਸਭ ਕਹਿੰਦੇ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ। ਜਦੋਂ ਆਨੰਦ ਦੀ ਬਾਣੀ ਨੂੰ ਆਨੰਦ ਨਾਲ ਪੜਾਂਗੇ ਨਾ, ਆਹ 40 ਪੌੜੀਆਂ ਆਨੰਦ ਦੇ ਨਾਲ ਪੜੋ ਤੇ ਆਨੰਦ ਆਏਗਾ। ਗੁਰੂ ਸਾਹਿਬ ਕਹਿੰਦੇ ਇਹ ਮਨ, ਆਪਣੇ ਮਨ ਨੂੰ ਕਹਿ ਰਿਹਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰੀ ਦੇ ਨਾਲ ਰਹਿ। ਤੇ ਮਨ ਪੁੱਛਦਾ ਹਰੀ ਦੇ ਨਾਲ ਰਵਾਂ ਕੀ ਮਿਲੇਗਾ? ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨ। ਮਨ ਭੁੱਖਾ ਹੈ ਨਾ, ਮਨ ਫਿਰ ਪੁੱਛਦਾ ਹੋਰ ਕੀ ਮਿਲੇਗਾ? ਕਹਿੰਦੇ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਤੇ ਮਨ ਨੂੰ ਸਮਝਾਇਆ, ਕਹਿੰਦੇ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰੋ ਹਰ ਨਾਲ। ਤੇ ਆ ਗਿਆ ਨਾ ਮਨ ਨੂੰ, ਮਨ ਤਾਂ ਦੌੜੇਗਾ, ਮਨ ਤਾਂ ਬਹੁਤ ਭੱਜਦਾ, ਮਨ ਦਹਿ ਦਿਸ ਧਾਵੈ। ਪਰ ਜਦੋਂ ਇਹਨੂੰ ਸ਼ਬਦ ਦੇ ਨਾਲ ਸਮਝਾਵਾਂਗੇ, ਇਹਨੂੰ ਬੰਨਣ ਦਾ ਯਤਨ ਕਰਾਂਗੇ, ਕਹਿੰਦੇ ਭਾਈ ਇਹ ਸਮਝੇਗਾ, ਨਹੀਂ ਤਾਂ ਫਿਰ ਗੁਰੂ ਸਾਹਿਬ ਕਹਿੰਦੇ ਬਹੁ ਕਰਮ ਕਮਾਵੇ ਮੁਕਤ ਨਾ ਪਾਏ। ਧਾਵਤ ਰਾਖੇ ਠਾਕ ਰਹਾਏ, ਬਹੁਤ ਦੌੜਦਾ ਹੈ ਪਰ ਇਹਨੂੰ ਧਾਵਤ ਰੱਖੈ ਠਾਕ ਰਹਾਏ, ਮਤਲਬ ਇਹਨੂੰ ਰੋਕ ਲਿਆ। ਕਿੱਦਾਂ? ਕਹਿੰਦੇ ਗੁਰ ਪ੍ਰਸਾਦੀ ਪਰਮ ਪਦ ਪਾਏ, ਉਹ ਉੱਚਾ ਆਤਮਿਕ ਦਰਜਾ ਗੁਰੂ ਦੀ ਕਿਰਪਾ ਨਾਲ ਮਿਲ ਗਿਆ। ਸਤਿਗੁਰ ਆਪੇ ਮੇਲ ਮਿਲਾਏ, ਸਤਿਗੁਰੂ ਹੀ ਕਿਰਪਾ ਕਰਕੇ ਮਿਲਾਪ ਕਰਾਉਂਦਾ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਜੇ ਆਪਾਂ ਸੰਗਤ ਵੀ ਕਰ ਰਹੇ ਹਾਂ, ਬਾਣੀ ਵੀ ਪੜ੍ਹ ਰਹੇ ਹਾਂ, ਸੇਵਾ ਵੀ ਕਰ ਰਹੇ ਹਾਂ, ਇਹ ਕਰਾ ਰਿਹਾ ਪਰਮੇਸ਼ਰ ਆਪ ਕਿਰਪਾ ਕਰ। ਸਤਿਗੁਰ ਆਪੇ ਮੇਲ ਮਿਲਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਜਦੋਂ ਪ੍ਰੀਤਮ ਵਾਹਿਗੁਰੂ ਪਰਮੇਸ਼ਰ ਮਿਲਦਾ ਤੇ ਆਤਮਿਕ ਸੁੱਖ ਮਿਲਦਾ। ਹੁਣ ਗੁਰੂ ਸਾਹਿਬ ਦੂਸਰੀ ਗੱਲ ਕਰ ਰਹੇ, ਇੱਕ ਕੂੜ ਕਲ ਲਾਗੇ ਕੂੜੇ ਫਲ ਪਾਏ। ਹੁਣ ਸ਼ਬਦ ਗੁਰਬਾਣੀ ਜਿਹੜੀ ਵਿਆਕਰਨ ਹੈ, ਐਵੇਂ ਨਹੀਂ ਗੁਰੂ ਸਾਹਿਬ ਨੇ ਮਾਤਰਾ ਲਾਈਆਂ। ਹੁਣ ਕਈ ਲੋਕ ਕਹਿੰਦੇ ਲਓ ਵਿਆਕਰਨ ਦੀ ਕੀ ਲੋੜ ਹੈ। ਹੁਣ ਇੱਕ ਸ਼ਬਦ ਹੈ, ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ, ਈੜੀ ਨੂੰ ਸਿਹਾਰੀ ਕੱਕਾ, ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ ਵੀ ਹੈ, ਅਰਥ ਤਿੰਨਾਂ ਦਾ ਅਲੱਗ-ਅਲੱਗ। ਹੁਣ ਇੱਥੇ ਈੜੀ ਨੂੰ ਵੀ ਸਿਹਾਰੀ ਹੈ ਤੇ ਕੱਕੇ ਨੂੰ ਵੀ ਸਿਹਾਰੀ।
ਇੱਥੇ ਹੈ ਕਈਆਂ ਨੇ, ਇੱਕ ਨਾ ਨੇ ਤੇ ਇੱਕ ਨਾ ਕਈ ਲੋਕਾਂ ਨੇ। ਗੁਰੂ ਸਾਹਿਬ ਕਹਿੰਦੇ ਕਈਆਂ ਨੇ ਇੱਕ ਕੂੜ ਲਾਗੇ, ਕਈ ਝੂਠ ਵਿੱਚ ਲੱਗ ਗਏ, ਕੂੜੇ ਫਲ ਪਾਏ। ਜੇ ਕੂੜ ਵਿੱਚ ਲੱਗੇ ਤੇ ਉਹਨਾਂ ਨੂੰ ਕੂੜ ਦੇ ਫਲ ਮਿਲਦਾ। ਦੂਜਾ ਹੈ ਭਾਏ, ਦੂਜੇ ਪਿਆਰ ਵਿੱਚ ਲੱਗ ਗਏ, ਬਿਰਥਾ ਜਨਮ ਗਵਾਏ। ਆਪ ਡੁੱਬੇ ਸਗਲੇ ਕੁਲ ਡੋਬੇ। ਆਪ ਤਾਂ ਡੁੱਬਦੇ ਹੀ ਆ ਤੇ ਆਪਣੇ ਪਰਿਵਾਰ ਨੂੰ ਵੀ ਡੋਬ ਲੈਂਦੇ। ਜੇ ਹੁਣ ਬੰਦਾ ਚੰਗਾ ਕੰਮ ਕਰਦਾ ਤੇ ਉਹਦਾ ਪਰਿਵਾਰ ਦਾ ਵੀ ਨਾਮ ਰੋਸ਼ਨ ਹੁੰਦਾ ਨਾ, ਮਾਂ ਬਾਪ ਦਾ ਵੀ, ਦਾਦੇ ਦਾ ਵੀ, ਪੜਦਾਦੇ ਦਾ ਵੀ, ਫਲਾਣੇ ਇਹ ਭਲਾ ਭਾਈ ਫਲਾਨੀ ਕੁੱਲ ਦਾ ਹੈ, ਫਲਾਣੇ ਖਾਨਦਾਨ ਦਾ। ਜੇ ਗਲਤ ਕਰਦਾ ਤੇ ਸਾਰੇ ਖਾਨਦਾਨ ਨੂੰ ਲੋਕੀ ਗਾਲਾਂ ਕੱਢਦੇ, ਸਾਰੇ ਇਦਾਂ ਦੇ ਹੀ ਆ। ਤੇ ਸਤਿਗੁਰੂ ਕਹਿੰਦੇ ਆਪ ਡੁੱਬੇ ਸਗਲੇ ਕੁਲ ਡੋਬੇ। ਉਹ ਕਰਦੇ ਕੀ ਆ? ਕੂੜ ਬੋਲ ਬਿਖ ਖਾਵਣਿਆ। ਉਹ ਕੂੜ ਬੋਲ ਬੋਲ ਕੇ ਜ਼ਹਿਰ ਖਾ ਰਹੇ ਹਨ। ਅੱਗੇ ਸਤਿਗੁਰੂ ਕਹਿੰਦੇ ਬੜੀ ਸੋਹਣੀ ਪੰਕਤੀ ਆ, ਕਹਿੰਦੇ ਇਸ ਤਨ ਮੈਂ ਮਨ ਕੋ ਗੁਰਮੁਖ ਦੇਖੈ। ਇਹ ਸਰੀਰ ਨੂੰ ਤਾਂ ਆਪਾਂ ਦੇਖ ਰਹੇ ਹਾਂ, ਸਰੀਰ ਨੂੰ ਤਾਂ ਸਜਾ ਰਹੇ ਹਾਂ, ਸਜਾਵਟ ਕਰ ਰਹੇ ਹਾਂ, ਸਰੀਰ ਦਾ ਧਿਆਨ ਰੱਖਦੇ ਹਾਂ, ਪਰ ਇਹਦੇ ਅੰਦਰ ਮਨ ਵੀ ਹੈ, ਇਹਦੇ ਅੰਦਰ ਮਨ ਵੀ ਹੈ। ਗੁਰੂ ਸਾਹਿਬ ਕਹਿੰਦੇ ਕੌਣ ਦੇਖਦਾ? ਜਿਹੜਾ ਗੁਰੂ ਦੇ ਸਨਮੁਖ ਹੁੰਦਾ। ਇੱਥੇ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਆ, ਜਿਹੜਾ ਗੁਰੂ ਦੇ ਸਨਮੁਖ ਹੁੰਦਾ। ਇਸ ਤਨ ਮੈਂ ਮਨ ਕੋ ਗੁਰਮੁਖ ਦੇਖੈ। ਤੇ ਕੋਈ ਭਾਗਾਂ ਵਾਲਾ ਜਿਹੜਾ ਇਸ ਮਨ ਨੂੰ ਦੇਖਦਾ। ਗੱਲ ਸਾਰੀ ਮਨ ਦੀ ਹੈ, ਮਨ ਦੀ ਖੇਡ ਹੈ। ਆਪਾਂ ਮਨ ਹਾਜ਼ਰ ਜਿਸ ਵੇਲੇ ਹੁੰਦਾ, ਮੈਂ ਬੋਲ ਰਿਹਾ, ਤੁਸੀਂ ਬੈਠੇ ਹੋ, ਮਨ ਆਪਣਾ ਕੁਝ ਹੋਰ ਸੋਚ ਰਿਹਾ, ਅੰਦਰ ਸਾਡੇ ਕੁਝ ਹੋਰ ਚੱਲ ਰਿਹਾ ਤੇ ਕਿੱਥੇ ਕਿੱਥੇ ਪਹੁੰਚ ਗਿਆ ਮਨ, ਪਰ ਤਨ ਬੈਠਾ ਹੈ। ਪਰ ਕੋਈ ਹੈ ਭਾਗਾਂ ਵਾਲਾ ਵੀ ਇੱਥੇ ਮਨ ਵੀ ਹਾਜ਼ਰ ਹੋ ਗਿਆ। ਤੇ ਜਿਹਨੇ ਦੇਖ ਲਿਆ ਵੀ ਮਨ ਹੈ ਸਰੀਰ ਦੇ ਅੰਦਰ ਤੇ ਇਹਨੂੰ ਵੀ ਇੱਥੇ ਲੈ ਆਉਣਾ ਵੀ ਜੇ ਆਪਾਂ ਸਰੀਰ ਕਰਕੇ ਆਏ ਹਾਂ ਤੇ ਮਨ ਕਰਕੇ, ਜਿਹਨੂੰ ਗੁਰੂ ਸਾਹਿਬ ਕਹਿੰਦੇ ਮਨ ਕਰ ਕਬੂ ਨਾ ਹਰ ਗੁਣ ਗਾਏ। ਮਨ ਨੂੰ ਕਹਿਣਾ ਮਨ, ਮਨ ਰੇ ਕੌਣ ਕਮਤ ਤੈ ਲੀਨੀ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਮਨ ਨੂੰ ਆਖਿਆ ਨਾ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ। ਇਸ ਤਨ ਮੇ ਮਨ ਕੋ ਗੁਰਮੁਖ ਦੇਖੈ, ਭਾਏ ਭਗਤ, ਉਹ ਪ੍ਰੇਮਾ ਭਗਤੀ ਕਰਦਾ ਹੈ। ਭਾਏ ਭਗਤ ਜਾਂ ਹਉਮੈ ਸੁੱਖ ਹੈ, ਉਹਦੀ ਹਉਮੈ ਸੁੱਕ ਜਾਂਦੀ, ਮਤਲਬ ਖਤਮ ਹੋ ਜਾਂਦੀ। ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਏ। ਵੱਡੇ ਵੱਡੇ ਸਾਧੂ ਸਾਧਕ, ਵੱਡੇ ਵੱਡੇ ਮੌਨ ਧਾਰੀ, ਸਿੱਧ ਸਾਧਕ ਮੌਨ ਧਾਰੀ ਰਹੇ ਲਿਵ ਲਾਏ, ਤਿਨ ਵੀ ਤਨ ਮੈਂ ਮਨ ਨਾ ਦਿਖਾਵਣਿਆ।
ਪਰ ਉਹਨਾਂ ਨੇ ਵੀ ਲੋਕਾਂ ਨੂੰ ਨਹੀਂ ਦਿਖਾਇਆ ਵੀ ਤੁਹਾਡੇ ਅੰਦਰ, ਤਨ ਦੇ ਅੰਦਰ ਮਨ ਵੀ ਹੈ। ਲੋਕਾਂ ਨੂੰ ਭਰਮਾਂ ਦੇ ਵਿੱਚ ਪਾ ਦਿੱਤਾ, ਲੋਕਾਂ ਨੂੰ ਭੁਲੇਖਿਆਂ ਦੇ ਵਿੱਚ ਪਾ ਦਿੱਤਾ। ਤੁਹਾਨੂੰ ਕੋਈ ਲੋੜ ਨਹੀਂ ਹੈ, ਤੁਸੀਂ ਆਹ ਇੰਨੇ ਜਾਪ ਕਰ ਲਓ, ਇੰਨੀਆਂ ਮਾਲਾ ਫੇਰ ਲਓ, ਤੁਹਾਡਾ ਕੰਮ ਹੋ ਜਾਏਗਾ। ਉਹਨਾਂ ਵੀ ਤੁਹਾਡੇ ਮਨ ਅੰਦਰ ਹੈ, ਇਹਨੂੰ ਮਨ ਨੂੰ ਤਾਂ ਸਮਝਾਓ। ਲੋਕੀ ਘਰ ਛੱਡ ਕੇ ਚਲੇ ਗਏ, ਜੰਗਲਾਂ ਵਿੱਚ ਜਾਵਾਂਗੇ, ਟਿਕਾਊ ਦੇ ਵਿੱਚ ਬੈਠਾਂਗੇ, ਮਨ ਤਾਂ ਨਾਲ ਸੀ ਨਾ, ਮਨ ਤਾਂ ਨਾਲ ਸੀ। ਗੁਰੂ ਸਾਹਿਬ ਕਹਿੰਦੇ ਮਨ ਨੂੰ ਤਾਂ ਪਾਪੀ ਨੂੰ ਨਾਲ ਹੀ ਲੈ ਕੇ ਗਿਆ ਸੀ, ਤਾਂ ਮਨ ਤਾਂ ਉਹੀ ਭੈੜਾ ਮਨ ਜਿਹੜਾ ਨਾਲ ਹੀ ਹੈ। ਤੇ ਮਨ ਨੂੰ ਸਮਝਾਉਣਾ ਸੀ, ਮਨ ਸਮਝਾਵਣ ਕਾਰਨੇ ਕਛੁ ਪੜੀਏ ਗਿਆਨ। ਤੇ ਘਰ ਤਾਂ ਛੱਡ ਦਿੱਤਾ। ਗੁਰੂ ਸਾਹਿਬ ਕਹਿੰਦੇ ਆਪਣੇ ਘਰ ਨੂੰ ਬਣਾਓ, ਜੰਗਲ ਬਣਾ ਲਓ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਅੰਦਰ ਨੂੰ ਜਾਣ ਦਾ ਯਤਨ ਕਰ। ਤੇ ਗੁਰੂ ਸਾਹਿਬ ਕਹਿੰਦੇ ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਏ, ਤਿਨ ਵੀ ਤਨ ਮੈਂ ਮਨ ਨਾ ਦਿਖਾਵਣਿਆ, ਆਪ ਕਰਾਏ ਕਰਤਾ ਸੋਈ। ਇਹ ਸਭ ਕੁਝ ਕਰਨ ਤੇ ਕਰਾਉਣ ਵਾਲਾ ਉਹ ਕਰਤਾ ਹੈ। ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੇ ਕਿਆ ਹੋਈ। ਹੋਰ ਕੌਣ ਕੀ ਕਰ ਸਕਦਾ ਹੈ? ਹੋਰ ਕੇ ਕਰੇ ਕੀਤੇ ਕਿਆ ਹੋਈ। ਇਹ ਤਾਂ ਹੁਣ ਸਾਡੀਆਂ ਫੋਕੀਆਂ ਗੱਲਾਂ ਹੁੰਦੀਆਂ ਨਾ, ਮੈਂ ਆਹ ਕਰ ਦਿਆਂਗਾ, ਪੈਸਾ ਹੋਣਾ ਚਾਹੀਦਾ, ਖਰੀਦ ਲਓ, ਆਹ ਖਰੀਦ ਲਓ, ਕਿ ਜੱਬਲੀਆਂ ਇੰਨੀਆਂ ਮਾਰਦੇ ਆ ਵੀ ਲਓ ਜੀ ਉਹ ਫਲਾਨਾ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੁਛ ਵੀ ਨਹੀਂ ਹੁੰਦਾ ਜਿੰਨੇ ਤੱਕ ਉਹਦਾ ਹੁਕਮ ਨਹੀਂ ਹੈ। ਪੈਸੇ ਦੇ ਨਾਲ ਤੁਸੀਂ ਬਹੁਤ ਕੁਝ ਖਰੀਦ ਸਕਦੇ ਹੋ, ਪਰ ਸਭ ਕੁਝ ਨਹੀਂ। ਪੈਸਾ ਸਭ ਕੁਝ ਨਹੀਂ ਹੈ, ਪੈਸਾ ਸਭ ਕੁਝ ਨਹੀਂ ਹੈ। ਪੈਸੇ ਦੇ ਨਾਲ ਤੁਸੀਂ ਐਨਕਾਂ ਤਾਂ ਖਰੀਦ ਲਓਗੇ, ਪਰ ਨਜ਼ਰ ਨਹੀਂ ਖਰੀਦੀ ਜਾ ਸਕਦੀ। ਪੈਸੇ ਦੇ ਨਾਲ ਕਿਤਾਬਾਂ ਖਰੀਦ ਸਕਦੇ ਹੋ, ਪਰ ਇਲਮ ਨਹੀਂ ਖਰੀਦਿਆ ਜਾ ਸਕਦਾ। ਪੈਸੇ ਨਾਲ ਦਵਾਈ ਖਰੀਦ ਸਕਦੇ ਹੋ, ਸਿਹਤਯਾਬੀ ਨਹੀਂ ਖਰੀਦੀ ਜਾ ਸਕਦੀ। ਪੈਸੇ ਦੇ ਨਾਲ ਘਰ ਬਣਾ ਸਕਦੇ ਹੋ, ਪਰ ਉਹਦੇ ਵਿੱਚ ਸੁੱਖ ਬਣਨਾ ਕਿ ਨਹੀਂ ਮਿਲਣਾ, ਕੋਈ ਗਰੰਟੀ ਨਹੀਂ। ਪੈਸਾ ਸਭ ਕੁਝ ਨਹੀਂ ਹੈ। ਜਿਹੜੇ ਹੰਕਾਰੇ ਫਿਰਦੇ ਆ ਨਾ, ਪੈਸਾ ਪੈਸਾ, ਤੇ ਗੁਰੂ ਸਾਹਿਬ ਕਹਿੰਦੇ ਕੁਛ ਵੀ ਨਹੀਂ ਭਾਈ, ਇਹ ਤਾਂ ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਤੇ ਉਹਦਾ ਕਹਾਵਤ ਬੜੀ ਸੋਹਣੀ ਬਣਾਈ ਆ ਨਾ ਫਿਰ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਉਹਦਾ ਸਾਡੇ ਬੱਚਿਆਂ ਵਰਗੇ ਬੱਚੇ ਕੋਈ ਨਹੀਂ ਹੈ, ਸਾਡੇ ਵਰਗੇ ਪਿਤਾ ਜੀ ਵਰਗਾ ਪਿਤਾ ਜੀ ਕੋਈ ਨਹੀਂ ਹੈ। ਤੇ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਜਿੱਦਣ ਉਹਦੀ ਕਿਰਪਾ ਨਹੀਂ ਨਾ, ਉਹਦੀ ਰਹਿਮਤ ਨਹੀਂ ਹੈ, ਕੁਛ ਵੀ ਨਹੀਂ ਹੈ। ਕਰਨ ਤੇ ਕਰਾਉਣ ਉਹਨੂੰ ਭੁੱਲ ਗਏ, ਜਿਹਨੇ ਦਿੱਤਾ ਉਹਨੂੰ ਭੁੱਲ ਗਏ। ਮੈਂ ਮਿਹਨਤ ਕੀਤੀ ਹੈ, ਮੇਰੇ ਬੱਚੇ ਮਿਹਨਤ ਕਰਦੇ। ਨਹੀਂ ਭਾਈ, ਕਰਨ ਵਾਲਾ ਕਰਾਉਣ ਵਾਲਾ ਪਰਮੇਸ਼ਰ ਹੈ। ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੇ ਕਿਆ ਹੋਈ। ਕੀ ਕਰ ਸਕਦੇ ਆ? ਤੇ ਜਿਨ੍ਹਾਂ ਨੇ ਸਮਝ ਲਿਆ ਸੀ ਨਾ, ਉਹਨਾਂ ਨੇ ਕਹਿ ਦਿੱਤਾ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਤੇ ਜਿਨ੍ਹਾਂ ਨੇ ਭਾਵਨਾ ਲਈ ਕਿ ਤੂੰ ਕਰਨ ਵਾਲਾ ਹੈ, ਤੇ ਕਰਕੇ ਦੇਖੋ ਵੀ ਮੈਂ ਕਰਦਾ। ਗੁਰੂ ਸਾਹਿਬ ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਬ ਜੋਨ ਮੈਂ ਫਿਰਤਾ, ਤੇ ਫਿਰ ਭਟਕਣਾ ਦੇ ਵਿੱਚ ਹੈ। ਸਭ ਕਹਿੰਦੇ ਆਪ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੇ ਕਿਆ ਹੋਈ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਜਿਹਨੂੰ ਨਾਮ ਦੀ ਦਾਤ ਦਿੰਦਾ ਉਹਨੂੰ ਮਿਲਦੀ ਆ। ਨਾਮੋ ਮਨ ਵਸਾਵਣਿਆ, ਨਾਮ ਨਾਲ ਜੁੜ ਕੇ ਹੀ ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾਉਣਾ। ਤੇ ਜਿਨ੍ਹਾਂ ਨੇ ਇਦਾਂ ਦੀ ਭਗਤੀ ਕੀਤੀ ਆ, ਗੁਰੂ ਅਮਰਦਾਸ ਮਹਾਰਾਜ ਅੱਜ ਦੇ ਇਸ ਸ਼ਬਦ ਦੀ ਰਹਾਉ ਪੰਕਤੀ ਵਿੱਚ ਕਹਿ ਰਹੇ ਆ, ਹਉ ਵਾਰੀ ਜਿਉ ਵਾਰੀ ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ, ਤਿਨਾ ਭਗਤ ਜਨਾਂ ਕੋ ਸਦ ਨਮਸਕਾਰ ਕੀਜੈ, ਜੋ ਅਨ ਦਿਨ ਹਰ ਗੁਣ ਗਾਵਣਿਆ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।